ਲੋਕ ਸਭਾ ਹਲਕਾ ਸੰਗਰੂਰ 'ਚ ਸੀਐਮ ਮਾਨ ਨੇ ਲੋਕ ਮਿਲਣੀ ਦੌਰਾਨ ਉਮੀਦਵਾਰ ਮੀਤ ਹੇਅਰ ਲਈ ਕੀਤਾ ਚੋਣ ਪ੍ਰਚਾਰ। ਧੂਰੀ 'ਚ ਬੋਲਦੇ ਹੋਏ ਵਿਰੋਧੀਆਂ ਤੇ ਕੱਸਿਆ ਤੰਜ। ਧੂਰੀ ਤੋਂ ਬਾਅਦ ਸੀਐਮ ਮਾਨ ਨੇ ਪਟਿਆਲਾ 'ਚ ਕੀਤੀ ਲੋਕ ਮਿਲਣੀ, ਵੱਡੀ ਗਿਣਤੀ 'ਚ ਪਹੁੰਚੇ ਲੋਕ, ਉਮੀਦਵਾਰ ਡਾਕਟਰ ਬਲਬੀਰ ਸਿੰਘ ਦੇ ਹੱਕ 'ਚ ਕੀਤਾ ਚੋਣ ਪ੍ਰਚਾਰ। ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ 'ਚ ਆਪ ਹੋਰ ਹੋਈ ਮਜ਼ਬੂਤ। ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਵੀਹ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਮਲਵਿੰਦਰ ਕੰਗ ਦੇ ਸਮਰਥਨ ਦਾ ਕੀਤਾ ਐਲਾਨ। ਪ੍ਰਧਾਨ ਰਵੀ ਇੰਦਰ ਸਿੰਘ ਦੂਮਨਾ ਅਤੇ ਸਮੂਹ ਅਹੁਦੇਦਾਰਾਂ ਵੱਲੋਂ ਵੀ ਮਲਵਿੰਦਰ ਕੰਗ ਦਾ ਕੀਤਾ ਗਿਆ ਸਮਰਥਨ। bjp ਉਮੀਦਵਾਰ ਪਰਨੀਤ ਕੌਰ ਨੇ ਫੋਨ ਜ਼ਰੀਏ ਅੱਠ ਹਜ਼ਾਰ ਲੋਕਾਂ ਦੀਆਂ ਸੁਣੀਆਂ ਮੁਸ਼ਕਲਾਂ, ਜਲਦ ਹੱਲ ਕਰਨ ਦਾ ਦਿੱਤਾ ਭਰੋਸਾ, ਕਿਹਾ ਹਰ ਇੱਕ ਦਾ ਮਸਲਾ ਹੋਵੇਗਾ ਹੱਲ। ਡੇਰਾ ਮੁਖੀ ਰਾਮ ਰਹੀਮ ਨੂੰ ਵੱਡੀ ਰਾਹਤ ਮਿਲੀ ਏ। ਡੇਰਾ ਪ੍ਰਬੰਧਕ ਰਣਜੀਤ ਸਿੰਘ ਕਤਲ ਮਾਮਲੇ 'ਚ ਰਾਮ ਰਹੀਮ ਬਰੀ ਹੋ ਗਿਆ। ਹਾਈ ਕੋਰਟ ਨੇ ਸੀਬੀਆਈ ਕੋਰਟ ਦੇ ਫੈਸਲੇ ਨੂੰ ਰੱਦ ਕਰ ਦਿੱਤਾ। ਡੇਰਾ ਮੁਖੀ ਸਮੇਤ ਪੰਜ ਮੁਲਜ਼ਮ ਬਰੀ ਹੋ ਗਏ। ਫਿਰੋਜ਼ਪੁਰ 'ਚ ਆਟੋ ਯੂਨੀਅਨ ਨੇ ਆਮ ਆਦਮੀ ਪਾਰਟੀ ਨੂੰ ਦਿੱਤਾ ਵੱਡਾ ਸਮਰਥਨ। ਆਟੋ ਚਾਲਕਾਂ ਨੇ ਦੱਸਿਆ ਕਿ ਉਹਨਾਂ ਨੂੰ ਬੜੀਆਂ ਮੁਸ਼ਕਲਾਂ ਆ ਰਹੀਆਂ ਨੇ ਅਤੇ ਉਮੀਦ ਹੈ ਕਿ ਆਮ ਆਦਮੀ ਪਾਰਟੀ ਉਹਨਾਂ ਦੀਆਂ ਮੁਸ਼ਕਲਾਂ ਦੇ ਸਾਰੇ ਹੱਲ ਕੱਢੇਗੀ। ਮੋਹਾਲੀ ਡੀਸੀ ਆਸ਼ਿਕਾ ਜੈਨ ਤੇ ਐਸਐਸਪੀ ਸੰਦੀਪ ਗਰਗ ਨੇ VOTING ਤੇ ਨਤੀਜਿਆਂ ਵਾਲੇ ਦਿਨ ਦੀ ਦਿੱਤੀ ਜਾਣਕਾਰੀ, ਕਿਹਾ ਹਰ ਤਰ੍ਹਾਂ ਦੇ ਕੀਤੇ ਨੇ ਪ੍ਰਬੰਧ, ਕਿਸੇ ਨੂੰ ਨਹੀਂ ਆਵੇਗੀ ਕੋਈ ਮੁਸ਼ਕਲ। ਫਿਰੋਜ਼ਪੁਰ ਦੇ ਪਿੰਡ ਅਲੀਕੇ 'ਚ ਮਾਮੂਲੀ ਗੱਲ ਨੂੰ ਲੈ ਕੇ ਦੋ ਧਿਰਾਂ 'ਚ ਹੋਇਆ ਝਗੜਾ, ਜੰਮ ਕੇ ਚੱਲੇ ਇੱਟਾਂ ਪੱਥਰ, ਤਸਵੀਰਾਂ ਹੋਈਆਂ ਵਾਇਰਲ, ਪੁਲਿਸ 'ਚ ਦਰਜ ਕਰਵਾਈ ਸ਼ਿਕਾਇਤ। ਪੰਜਾਬ 'ਚ ਗਰਮੀ ਨੇ ਤੋੜੇ ਸਾਰੇ ਰਿਕਾਰਡ, ਅੜਤਾਲੀ ਡਿਗਰੀ ਤੋਂ ਪਾਰ ਪਹੁੰਚਿਆ ਪਾਰਾ। ਮੌਸਮ ਵਿਭਾਗ ਨੇ ਰੈੱਡ ਅਲਰਟ ਕੀਤਾ ਜਾਰੀ, ਲੋਕਾਂ ਨੂੰ ਦੁਪਹਿਰ ਵੇਲੇ ਬਾਹਰ ਨਿਕਲਣ ਤੋਂ ਕੀਤਾ ਮਨਾ। ਆਉਣ ਵਾਲੇ ਦਿਨਾਂ 'ਚ ਵਧੇਗੀ ਹੋਰ ਗਰਮੀ, ਮੌਸਮ ਵਿਭਾਗ ਨੇ ਜਾਰੀ ਕੀਤੀ ਐਡਵਾਈਜ਼ਰੀ, ਕਿਹਾ ਗਿਆਰਾਂ ਤੋਂ ਚਾਰ ਦੇ ਵਿਚਕਾਰ ਰਹੋ ਘਰ ਦੇ ਅੰਦਰ ਜਾਂ ਦਫ਼ਤਰ, ਘਰੋਂ ਬਾਹਰ ਆਉਣ ਤੋਂ ਪਹਿਲਾਂ ਹੱਥ 'ਚ ਜ਼ਰੂਰ ਰੱਖੋ ਪਾਣੀ ਦੀ ਬੋਤਲ।
ਸਵਾਤੀ ਮਾਲੀਵਾਲ ਕੁੱਟਮਾਰ ਮਾਮਲਾ, ਅਰਵਿੰਦ ਕੇਜਰੀਵਾਲ ਦੇ ਪੀਏ ਵਿਭਵ ਕੁਮਾਰ ਨੂੰ ਝਟਕਾ, ਜ਼ਮਾਨਤ ਦੀ ਅਰਜ਼ੀ ਖਾਰਜ। ਬੰਗਾਲ 'ਚ ਚੱਕਰਵਾਤ ਰੇਮਲ ਕਾਰਨ ਭਾਰੀ ਤਬਾਹੀ, ਜਿਸ ਨਾਲ ਛੇ ਦੀ ਮੌਤ, ਦੋ ਲੱਖ ਲੋਕਾਂ ਨੇ ਰਾਹਤ ਕੈਂਪਾਂ ਵਿੱਚ ਲਈ ਸ਼ਰਨ।
ਗਰਮੀ ਦਾ ਪ੍ਰਕੋਪ ਲਗਾਤਾਰ ਜਾਰੀ, ਰਾਜਸਥਾਨ 'ਚ ਦੋ ਜੈਨ ਸੰਤਾਂ ਤੇ ਬੀਐਸਐਫ ਜਵਾਨ ਸਮੇਤ ਅੱਠ ਲੋਕਾਂ ਦੀ ਗਈ ਜਾਨ, ਪੰਜ ਦਿਨਾਂ ਵਿੱਚ ਬੱਤੀ ਮੌਤਾਂ। ਤਾਜ ਹੋਟਲ ਤੇ ਮੁੰਬਈ ਏਅਰਪੋਰਟ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਤੋਂ ਬਾਅਦ ਹਫੜਾ ਦਫੜੀ, ਫੋਨ ਕਾਲ ਤੋਂ ਬਾਅਦ ਪੁਲਿਸ ਅਲਰਟ, ਚਲਾਈ ਗਈ ਤਲਾਸ਼ੀ ਮੁਹਿੰਮ। delhi ਤੋਂ ਵਾਰਾਣਸੀ ਜਾ ਰਹੀ ਇੰਡੀਗੋ ਦੀ ਫਲਾਈਟ 'ਚ ਬੰਬ ਹੋਣ ਦੀ ਸੂਚਨਾ, ਬੰਬ ਨਿਰੋਧਕ ਟੀਮ ਮੌਕੇ ਤੇ ਪਹੁੰਚੀ, ਬਣਿਆ ਦਹਿਸ਼ਤ ਦਾ ਮਾਹੌਲ, ਲੋਕਾਂ ਨੇ ਖਿੜਕੀਆਂ 'ਚੋਂ ਲਗਾਈਆਂ ਛਲਾਂਗਾਂ। ਮਿਜ਼ੋਰਮ 'ਚ ਵੱਡਾ ਹਾਦਸਾ, ਪੱਥਰ ਦੀ ਖਾਣ ਡਿੱਗਣ ਕਾਰਨ ਦਸ ਲੋਕਾਂ ਦੀ ਗਈ ਜਾਨ, ਕਈ ਲੋਕ ਹੋਏ ਲਾਪਤਾ, ਭਾਰੀ ਮੀਂਹ ਕਾਰਨ ਬਚਾਅ ਕਾਰਜ ਵਿੱਚ ਹੀ ਰੁਕਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਵਿਰੋਧੀ ਧਿਰ ਤੇ ਵੱਡਾ ਹਮਲਾ, ਪਿਛਲੇ ਚੌਵੀ ਸਾਲਾਂ ਤੋਂ ਗਾਲਾਂ ਖਾ ਖਾ ਕੇ ਗਾਲੀ ਪ੍ਰੂਫ ਬਣ ਗਿਆ ਹਾਂ। delhi ਦੇ ਮੁੱਖ ਮੰਤਰੀ ਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਵੱਡਾ ਝਟਕਾ, ਸੁਪਰੀਮ ਕੋਰਟ ਨੇ ਅੰਤਰਿਮ ਜ਼ਮਾਨਤ ਵਧਾਉਣ ਦੀ ਪਟੀਸ਼ਨ ਤੇ ਸੁਣਵਾਈ ਕਰਨ ਤੋਂ ਕੀਤਾ ਇਨਕਾਰ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜੇਲ੍ਹ ਵਾਲੇ ਦਾਅਵੇ ਤੇ ਕੇਜਰੀਵਾਲ ਨੂੰ ਦਿੱਤਾ ਜਵਾਬ, ਉਹਨਾਂ ਨੂੰ ਸੰਵਿਧਾਨ ਪੜ੍ਹਨਾ ਚਾਹੀਦਾ ਹੈ।
ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਨੂੰ ਇੱਕ ਵਾਰ ਫਿਰ ਪਾਕਿਸਤਾਨ ਮੁਸਲਿਮ ਲੀਗ ਨਵਾਜ਼ ਪਾਰਟੀ ਦਾ ਪ੍ਰਧਾਨ ਚੁਣਿਆ ਜਾ ਸਕਦਾ ਹੈ। ਪਾਰਟੀ ਦੇ ਗਿਆਰਾਂ ਨੇਤਾਵਾਂ ਨੇ ਪ੍ਰਧਾਨ ਦੇ ਅਹੁਦੇ ਦੇ ਲਈ ਨਾਮਜ਼ਦਗੀ ਪੱਤਰ ਭਰੇ, ਪਰ ਮੰਨਿਆ ਜਾ ਰਿਹਾ ਕਿ ਨਵਾਜ਼ ਸ਼ਰੀਫ ਨੂੰ ਪਾਰਟੀ ਦਾ ਨਵਾਂ ਪ੍ਰਧਾਨ ਬਿਨਾਂ ਵਿਰੋਧ ਚੁਣਿਆ ਜਾ ਸਕਦਾ ਹੈ। ਪੋਪ ਫਰਾਂਸਿਸ ਨੇ ਸਮਲਿੰਗੀ ਲੋਕਾਂ ਲਈ ਅਪਮਾਨਜਨਕ ਸ਼ਬਦ ਦੀ ਕੀਤੀ ਵਰਤੋਂ। ਪੋਪ ਫਰਾਂਸਿਸ ਇਤਾਲਵੀ ਬਿਸ਼ਪਾਂ ਦੇ ਨਾਲ ਬੰਦ ਕਮਰਾ ਮੀਟਿੰਗ ਕਰ ਰਹੇ ਸਨ। ਇਸੇ ਦੌਰਾਨ ਉਹਨਾਂ ਸਮਲਿੰਗੀ ਲੋਕਾਂ ਲਈ ਇਤਾਲਵੀ ਭਾਸ਼ਾ ਵਿੱਚ ਅਪਮਾਨਜਨਕ ਸ਼ਬਦ ਦੀ ਕੀਤੀ ਵਰਤੋਂ। ਸੰਯੁਕਤ ਰਾਸ਼ਟਰ ਦੇ ਸਕੱਤਰ ਜਨਰਲ ਐਂਟੋਨੀਓ ਗੁਟੇਰੇਸ ਨੇ ਰਫਾਹ ਸ਼ਹਿਰ ਉੱਤੇ ਇਜ਼ਰਾਈਲੀ ਹਮਲੇ ਦੀ ਕੀਤੀ ਨਿੰਦਾ, ਕਿਹਾ ਹਮਲੇ 'ਚ ਕਈ ਬੇਕਸੂਰ ਨਾਗਰਿਕ ਮਾਰੇ ਗਏ ਜੋ ਸਿਰਫ ਜੰਗ ਤੋਂ ਬਚਣ ਲਈ ਲੈ ਰਹੇ ਸਨ ਸ਼ਰਨ, ਇਹ ਦਹਿਸ਼ਤ ਹੁਣ ਹੋਣੀ ਚਾਹੀਦੀ ਖਤਮ। ਵਿਸ਼ਵ ਸਿਹਤ ਸੰਗਠਨ ਨੇ ਕੋਵਿਡ ਉੱਨੀ ਦੇ ਮੱਦੇਨਜ਼ਰ ਅਗਲੀ ਮਹਾਂਮਾਰੀ ਨਾਲ ਨਜਿੱਠਣ ਦੇ ਲਈ ਵਿਸ਼ਵ ਵਿਆਪੀ ਤਿਆਰੀ ਨੂੰ ਮਜ਼ਬੂਤ ਕਰਨ ਦੇ ਉਦੇਸ਼ ਨਾਲ ਮੈਂਬਰ ਦੇਸ਼ਾਂ ਦੇ ਮੰਤਰੀਆਂ ਤੇ ਹੋਰ ਚੋਟੀ ਦੇ ਪ੍ਰਤੀਨਿਧੀਆਂ ਦੇ ਨਾਲ ਆਪਣੀ ਸਾਲਾਨਾ ਮੀਟਿੰਗ ਕੀਤੀ ਸ਼ੁਰੂ। ਅਮਰੀਕਾ ਦੇ ਟੈਕਸਾਸ, ਓਕਲਾਹੋਮਾ, ਕੈਂਟਕੀ ਅਤੇ ਅਰਕਨਸਾਸ ਰਾਜਾਂ ਵਿੱਚ ਆਏ ਤੂਫਾਨ ਦੇ ਕਾਰਨ ਦੋ ਬੱਚਿਆਂ ਸਮੇਤ ਉੱਨੀ ਲੋਕਾਂ ਦੀ ਹੋਈ ਮੌਤ, ਚਾਰ ਸੂਬਿਆਂ ਵਿੱਚ ਕਈ ਘਰ ਵੀ ਹੋਏ ਤਬਾਹ।
ਅਮਰੀਕਾ ਸਮੇਤ ਕੌਮਾਂਤਰੀ ਅਦਾਲਤ ਦੀਆਂ ਚੇਤਾਵਨੀਆਂ ਦੇ ਬਾਵਜੂਦ ਇਜ਼ਰਾਈਲੀ ਫੌਜ ਨੇ ਗਾਜ਼ਾ ਦੇ ਦੱਖਣੀ ਸ਼ਹਿਰ ਰਫਾਹ ਉੱਤੇ ਕੀਤੇ ਹਵਾਈ ਹਮਲੇ। ਰਫਾਹ 'ਚ ਬੇਘਰ ਹੋਏ ਲੋਕਾਂ ਲਈ ਬਣਾਏ ਗਏ ਟੈਂਟਾਂ ਉੱਤੇ ਇਜ਼ਰਾਈਲੀ ਹਮਲਿਆਂ 'ਚ ਮਾਰੇ ਗਏ ਪੰਤਾਲੀ ਲੋਕ। ਪਾਪੂਆ ਨਿਊ ਗਿਨੀ 'ਚ ਇੱਕ ਪਹਾੜੀ ਖੇਤਰ 'ਚ ਖਿਸਕੀ ਜ਼ਮੀਨ। ਇਸ ਹਾਦਸੇ 'ਚ ਹੁਣ ਤੱਕ ਦੋ ਹਜ਼ਾਰ ਤੋਂ ਵੱਧ ਲੋਕਾਂ ਦੀ ਹੋਈ ਮੌਤ। ਸੰਯੁਕਤ ਅਰਬ ਅਮੀਰਾਤ ਨੇ ਟੂਰਿਸਟ ਵੀਜ਼ਾ ਦੀ ਦੁਰਵਰਤੋਂ ਨੂੰ ਰੋਕਣ ਦੇ ਲਈ ਜਾਂਚ ਪ੍ਰਕਿਰਿਆ ਕੀਤੀ ਸਖਤ। ਹਵਾਈ ਅੱਡੇ ਉੱਤੇ ਯਾਤਰੀਆਂ ਦੀ ਡੂੰਘਾਈ ਨਾਲ ਕੀਤੀ ਜਾ ਰਹੀ ਜਾਂਚ। ਸ਼ਰਤਾਂ ਨੂੰ ਪੂਰਾ ਨਾ ਕਰਨ ਵਾਲੇ ਕਈ ਯਾਤਰੀਆਂ ਨੂੰ ਦੁਬਈ ਅਤੇ ਅਬੂ ਧਾਬੀ ਹਵਾਈ ਅੱਡਿਆਂ ਤੋਂ ਭੇਜਿਆ ਗਿਆ ਵਾਪਸ। ਨੇਪਾਲ ਨੇ ਆਪਣਾ ਸਤਾਰ੍ਹਵਾਂ ਗਣਤੰਤਰ ਦਿਵਸ ਮਨਾਇਆ। ਰਾਸ਼ਟਰਪਤੀ ਰਾਮਚੰਦਰ ਪੌਡੇਲ ਨੇ ਕਿਹਾ ਕਿ ਸੰਘੀ ਲੋਕਤੰਤਰੀ ਗਣਤੰਤਰ ਪ੍ਰਣਾਲੀ ਨੇ ਦੇਸ਼ ਵਿੱਚ ਪੂਰੇ ਰਾਜਨੀਤਿਕ ਅਧਿਕਾਰਾਂ ਨੂੰ ਯਕੀਨੀ ਬਣਾਇਆ। ਪ੍ਰਧਾਨ ਮੰਤਰੀ ਪੁਸ਼ਪ ਕਮਲ ਦਹਿਲ ਪ੍ਰਚੰਡ ਨੇ ਕਿਹਾ ਕਿ ਗਣਤੰਤਰ ਪ੍ਰਣਾਲੀ ਸਿਰਫ ਸਿਆਸੀ ਪ੍ਰਣਾਲੀ ਨਹੀਂ, ਸਗੋਂ ਜੀਵਨ ਸ਼ੈਲੀ ਵੀ। ਨੇਪਾਲ ਦੀ ਸੰਸਦ ਨੇ ਸਤਾਰਾਂ ਸਾਲ ਪਹਿਲਾਂ ਦੋ ਹਜ਼ਾਰ ਅੱਠ 'ਚ ਪੀਪਲਜ਼ ਮੂਵਮੈਂਟ ਦੋ ਦੇ ਸਫਲ ਸਿੱਟੇ ਵਜੋਂ ਦੋ ਸੌ ਚਾਲੀ ਸਾਲ ਪੁਰਾਣੀ ਰਾਜਸ਼ਾਹੀ ਨੂੰ ਇੱਕ ਇਤਿਹਾਸਕ ਘੋਸ਼ਣਾ ਰਾਹੀਂ ਕੀਤਾ ਸੀ ਖਤਮ। ਪਾਕਿਸਤਾਨ ਦੇ ਖੈਬਰ ਪਖਤੂਨਖਵਾ ਸੂਬੇ 'ਚ ਇੱਕ ਜੀਪ ਖੱਡ 'ਚ ਡਿੱਗੀ। ਇਸ ਹਾਦਸੇ 'ਚ ਇੱਕ ਪਰਿਵਾਰ ਦੇ ਅੱਠ ਲੋਕਾਂ ਦੀ ਹੋਈ ਮੌਤ। ਹਾਲੀਵੁੱਡ ਦੇ ਪ੍ਰਸਿੱਧ ਅਦਾਕਾਰ ਜੌਨੀ ਵੈਕਟਰ ਦੀ ਗੋਲੀਆਂ ਮਾਰ ਕੀਤੀ ਹੱਤਿਆ। ਜੌਨੀ ਵੈਕਟਰ ਮਸ਼ਹੂਰ American T V serial General Hospital 'ਚ ਆਇਆ ਸੀ ਨਜ਼ਰ। ਬਿੱਗ ਬੌਸ ਸਤਾਰਾਂ ਦੇ ਜੇਤੂ ਮੁਨੱਵਰ ਫਾਰੂਕੀ ਅਕਸਰ ਆਪਣੀ ਨਿੱਜੀ ਜ਼ਿੰਦਗੀ ਨੂੰ ਲੈ ਕੇ ਰਹਿੰਦਾ ਸੁਰਖੀਆਂ 'ਚ। ਹੁਣ ਖਬਰ ਆ ਰਹੀ ਹੈ ਕਿ ਉਸ ਨੇ ਚੋਰੀ ਛਿਪੇ ਕਰਵਾਇਆ ਦੂਜਾ ਵਿਆਹ। ਸ਼ਹਿਨਾਜ਼ ਗਿੱਲ ਦਾ ਨਾਂ ਲੰਬੇ ਸਮੇਂ ਤੋਂ ਗਾਇਕ ਗੁਰੂ ਰੰਧਾਵਾ ਨਾਲ ਜੁੜਿਆ। ਦੋਵੇਂ ਇਕੱਠੇ ਕੰਮ ਵੀ ਕਰ ਚੁੱਕੇ ਤੇ ਹੁਣ ਗੁਰੂ ਰੰਧਾਵਾ ਨੇ ਰਿਸ਼ਤੇ ਅਤੇ ਅਫੇਅਰ ਨੂੰ ਲੈ ਕੇ ਦਿੱਤੀ ਪ੍ਰਤੀਕਿਰਿਆ, ਕਿਹਾ, ਜਦੋਂ ਲੋਕ ਮੇਰੀ ਡੇਟਿੰਗ ਲਾਈਫ ਬਾਰੇ ਗੱਲ ਕਰਦੇ ਨੇ ਤਾਂ ਮੈਨੂੰ ਬਹੁਤ ਚੰਗਾ ਲੱਗਦਾ। ਉਹ ਚਾਹੁੰਦਾ ਹੈ ਕਿ ਲੋਕ ਅਜਿਹਾ ਕਰਦੇ ਰਹਿਣ। ਫਿਲਹਾਲ ਮੈਂ ਕਿਸੇ ਨੂੰ ਡੇਟ ਨਹੀਂ ਕਰ ਰਿਹਾ। ਪਾਇਲ ਕਪਾਡੀਆ ਭਾਰਤੀ ਫਿਲਮ ਨਿਰਮਾਤਾ ਅਤੇ ਨਿਰਦੇਸ਼ਕ। ਪਾਇਲ ਦੀ ਸਭ ਤੋਂ ਪ੍ਰਸਿੱਧ film A Night of Knowing Nothing ਨੇ ਕਈ ਅੰਤਰਰਾਸ਼ਟਰੀ ਪੁਰਸਕਾਰ ਜਿੱਤੇ।
ਸੋਨਮ ਬਾਜਵਾ ਤੇ ਐਮੀ ਵਿਰਕ ਦੇ ਫੈਨਜ਼ ਲਈ ਵੱਡੀ ਅਪਡੇਟ, ਦੋਵਾਂ ਦੀ ਫਿਲਮ ਕੁੜੀ ਹਰਿਆਣੇ ਵੱਲ ਦੀ ਦਾ ਧਮਾਕੇਦਾਰ ਟ੍ਰੇਲਰ ਹੋਇਆ ਰਿਲੀਜ਼। ਬਾਲੀਵੁੱਡ ਅਭਿਨੇਤਾ ਸਿਧਾਰਥ ਚਤੁਰਵੇਦੀ ਅਤੇ ਅਦਾਕਾਰਾ ਤ੍ਰਿਪਤੀ ਡਿਮਰੀ ਦੀ ਆਉਣ ਵਾਲੀ ਫਿਲਮ ਧੜਕ ਟੂ ਦੀ ਪਹਿਲੀ ਝਲਕ ਹੋਈ ਰਿਲੀਜ਼। ਬਾਲੀਵੁੱਡ ਫਿਲਮਕਾਰ ਕਰਨ ਜੌਹਰ ਨੇ ਛੇ ਸਾਲਾਂ ਬਾਅਦ ਧੜਕ ਦਾ ਸੀਕੁਅਲ ਲੈ ਕੇ ਆਏ। ਮੁਕੇਸ਼ ਅੰਬਾਨੀ ਤੇ ਨੀਤਾ ਅੰਬਾਨੀ ਦੇ ਬੇਟੇ ਅਨੰਤ ਅੰਬਾਨੀ ਅਤੇ ਰਾਧਿਕਾ ਇਸ ਸਾਲ ਜੁਲਾਈ 'ਚ ਵਿਆਹ ਕਰਵਾਉਣ ਜਾ ਰਹੇ। ਮੁਕੇਸ਼ ਅੰਬਾਨੀ ਤੇ ਨੀਤਾ ਅੰਬਾਨੀ ਆਪਣੇ ਬੇਟੇ ਅਨੰਤ ਅਤੇ ਰਾਧਿਕਾ ਮਰਚੈਂਟ ਦੀ ਦੂਜੀ ਪ੍ਰੀ ਵੈਡਿੰਗ ਪਾਰਟੀ ਦੀ ਮੇਜ਼ਬਾਨੀ ਕਰਨ ਦੇ ਲਈ ਕਰ ਰਹੇ ਤਿਆਰੀ। ਜੱਟ ਐਂਡ ਜੂਲੀਅਟ ਇੱਕ ਅਤੇ ਦੋ ਦੀ ਸਫਲਤਾ ਤੋਂ ਬਾਅਦ ਤੀਸਰਾ ਭਾਗ ਵੀ ਦਰਸ਼ਕਾਂ 'ਚ ਉਮੀਦਾਂ ਜਗਾ ਰਿਹਾ। ਫਿਲਮ ਦੀ ਮੁੱਖ ਕਾਸਟ ਵਿੱਚ ਦਿਲਜੀਤ ਦੋਸਾਂਝ ਅਤੇ ਨੀਰੂ ਬਾਜਵਾ। ਜੱਟ ਐਂਡ ਜੂਲੀਅਟ ਤਿੰਨ ਵਿੱਚ ਚੁੰਮਿਆਂ ਵਾਲੀ ਭਾਬੀ ਵੀ ਆਵੇਗੀ ਨਜ਼ਰ। ਬਾਲੀਵੁੱਡ ਦੀ ਡ੍ਰੀਮ ਗਰਲ ਹੇਮਾ ਮਾਲਿਨੀ ਨੇ ਸ਼ਿਲਪਾ ਸ਼ੈਟੀ ਦੇ ਨਾਲ ਸੁਪਰਹਿੱਟ ਗੀਤ ਮੈਂ ਜੱਟ ਯਮਲਾ ਪਗਲਾ ਦੀਵਾਨਾ ਉੱਤੇ ਕੀਤਾ ਡਾਂਸ। ਹੇਮਾ ਮਾਲਿਨੀ ਤੇ ਸ਼ਿਲਪਾ ਸ਼ੈਟੀ ਦੇ ਡਾਂਸ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਹੋਈ ਵਾਇਰਲ। ਕਈ ਬਾਲੀਵੁੱਡ ਅਦਾਕਾਰਾਂ ਤੋਂ ਬਾਅਦ ਹੁਣ ਅਦਾਕਾਰਾ ਅਵਨੀਤ ਕੌਰ ਨੇ ਕਾਨਸ ਦੋ ਹਜ਼ਾਰ ਚੌਵੀ 'ਚ ਸ਼ਾਨਦਾਰ ਡੈਬਿਊ ਕਰਕੇ ਸਾਰਿਆਂ ਨੂੰ ਕੀਤਾ ਹੈਰਾਨ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਹੋ ਰਹੀਆਂ ਵਾਇਰਲ।
ਭਾਰਤੀ ਸਰਾਫਾ ਬਾਜ਼ਾਰ ਦੇ ਵਿੱਚ ਅੱਜ ਚਾਂਦੀ ਦੀ ਕੀਮਤ 'ਚ ਉਛਾਲ ਦੇਖਣ ਨੂੰ ਮਿਲਿਆ। ਚੌਵੀ ਕੈਰਟ ਸੋਨੇ ਦੀ ਕੀਮਤ ਬਹੱਤਰ ਹਜ਼ਾਰ ਰੁਪਏ ਪ੍ਰਤੀ ਦਸ ਗ੍ਰਾਮ ਹੈ, ਜਦਕਿ ਚਾਂਦੀ ਬਾਨਵੇਂ ਹਜ਼ਾਰ ਰੁਪਏ ਪ੍ਰਤੀ ਕਿਲੋ ਤੋਂ ਵੱਧ ਹੈ। ਭਾਰਤੀ ਰਿਜ਼ਰਵ ਬੈਂਕ ਨੇ ਅਜਿਹੀਆਂ ਬੈਂਕਾਂ ਤੇ ਸਖਤੀ ਜਾਰੀ ਕੀਤੀ ਹੈ ਜੋ ਤੈਅ ਨਿਯਮਾਂ ਨੂੰ ਮੰਨਣ 'ਚ ਲਾਪਰਵਾਹੀ ਕਰ ਰਹੇ ਨੇ। ਇਸੇ ਤਹਿਤ ਕੇਂਦਰੀ ਬੈਂਕ ਨੇ ਦੋ ਵੱਡੇ ਬੈਂਕਾਂ ਆਈ ਸੀ ਆਈ ਸੀ ਆਈ ਬੈਂਕ ਅਤੇ ਯੈਸ ਬੈਂਕ ਨੂੰ ਨਿਰਦੇਸ਼ਾਂ ਦੀ ਪਾਲਣਾ ਨਾ ਕਰਨ ਦੇ ਚਲਦਿਆਂ ਦੋ ਕਰੋੜ ਰੁਪਏ ਦਾ ਜੁਰਮਾਨਾ ਲਗਾਇਆ ਹੈ। ਰਾਸ਼ਟਰੀ ਤੇਲ ਕੰਪਨੀਆਂ ਦੇ ਵੱਲੋਂ ਹਰ ਰੋਜ਼ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਅਪਡੇਟ ਕੀਤੀਆਂ ਜਾਂਦੀਆਂ ਨੇ। ਅੱਜ ਦੀਆਂ ਨਵੀਆਂ ਕੀਮਤਾਂ ਦੇ ਮੁਤਾਬਕ ਨਵੀਂ ਦਿੱਲੀ ਦੇ ਵਿੱਚ ਪੈਟਰੋਲ ਦੀ ਕੀਮਤ ਚੁਰਾਨਵੇਂ ਇਸ਼ਾਰੀਆ ਬਹੱਤਰ ਰੁਪਏ ਪ੍ਰਤੀ ਲੀਟਰ, ਜਦਕਿ ਡੀਜ਼ਲ ਦੀ ਕੀਮਤ ਸਤਾਸੀ ਇਸ਼ਾਰੀਆ ਬਾਹਠ ਰੁਪਏ ਪ੍ਰਤੀ ਲੀਟਰ ਹੈ।
ਹੁਣ ਤੁਹਾਨੂੰ ਸਿਹਤ ਬੀਮਾ ਕਲੇਮ ਦੇ ਲਈ ਜ਼ਿਆਦਾ ਇੰਤਜ਼ਾਰ ਨਹੀਂ ਕਰਨਾ ਪਵੇਗਾ। ਛੇਤੀ ਹੀ ਸਾਰੇ ਸਿਹਤ ਬੀਮੇ ਦੇ ਕਲੇਮਸ ਤੇ ਹਸਪਤਾਲਾਂ ਅਤੇ ਬੀਮਾ ਕੰਪਨੀਆਂ ਦੇ ਵੱਲੋਂ single window national health claim exchange ਰਾਹੀਂ ਕਾਰਵਾਈ ਕੀਤੀ ਜਾਵੇਗੀ। ਇਸ ਦੇ ਨਾਲ ਤੁਹਾਡੀ ਕਲੇਮ ਸੈਟਲਮੈਂਟ ਪ੍ਰਕਿਰਿਆ ਤੇਜ਼ ਹੋ ਜਾਏਗੀ। ਹੀਰੋ ਮੋਟੋਕਾਰਪ ਦਾ ਭਾਰਤੀ ਬਾਜ਼ਾਰ 'ਚ ਕਮਿਊਟਰ ਸੈਗਮੈਂਟ ਬਾਈਕ ਵੇਚਣ ਦੇ ਵਿੱਚ ਕੋਈ ਮੁਕਾਬਲਾ ਨਹੀਂ ਹੈ। ਹਾਲਾਂਕਿ ਇਸ ਸੈਗਮੈਂਟ ਦੇ ਵਿੱਚ ਹੋਂਡਾ ਆਪਣੀ ਕਮਿਊਟਰ ਬਾਈਕਸ ਦੀ ਲਾਈਨ-ਅਪ ਦੇ ਆਧਾਰ ਦੇ ਉੱਪਰ ਹੀ ਹੀਰੋ ਮੋਟੋਕਾਰਪ ਨੂੰ ਸਖਤ ਮੁਕਾਬਲਾ ਵੀ ਦੇ ਰਹੀ ਹੈ। ਭਾਰਤੀ ਸ਼ੇਅਰ ਬਾਜ਼ਾਰ ਦੀ ਸ਼ੁਰੂਆਤ ਅੱਜ ਮਜ਼ਬੂਤੀ ਦੇ ਨਾਲ ਹੋਈ ਹੈ ਅਤੇ ਸੈਂਸੈਕਸ ਨਿਫਟੀ ਤੇਜ਼ੀ ਦੇ ਨਾਲ ਖੁੱਲਿਆ। ਨਿਫਟੀ ਫਿਰ ਤੋਂ ਤੇਈ ਹਜ਼ਾਰ ਦੇ ਪੱਧਰ ਨੂੰ ਛੂਹਣ ਦੀ ਕੋਸ਼ਿਸ਼ ਕਰਦਾ ਨਜ਼ਰ ਆ ਰਿਹਾ ਹੈ। ਬੀਐਸਈ ਦਾ ਮਾਰਕੀਟ ਕੈਪ ਚਾਰ ਸੌ ਵੀਹ ਦਸ਼ਮਲਵ ਤੇਈ ਲੱਖ ਕਰੋੜ ਰੁਪਏ ਹੋ ਗਿਆ। ਕੋਟਕ ਮਹਿੰਦਰਾ ਬੈਂਕ ਨੇ ਆਪਣੇ ਗਾਹਕਾਂ ਨੂੰ ਨਵਾਂ ਝਟਕਾ ਦਿੱਤਾ। ਬੈਂਕ ਨੇ ਆਪਣੀਆਂ ਬੈਂਕਿੰਗ ਸੇਵਾਵਾਂ ਤੇ ਉਹਨਾਂ ਦੇ ਕੁਝ ਚਾਰਜਾਂ 'ਚ ਤਬਦੀਲੀ ਕੀਤੀ ਹੈ। ਜਾਣਕਾਰੀ ਮੁਤਾਬਕ ਇਹ ਬਦਲਾਅ ਸੇਵਿੰਗ ਖਾਤੇ 'ਚ ਘੱਟ ਤੋਂ ਘੱਟ ਰਾਸ਼ੀ ਦੇ charge, free transaction limit, A T M limit, chequebook limit ਆਦਿ ਦੇ ਮਾਮਲੇ ਦੇ ਵਿੱਚ ਲਗਾਏ ਗਏ ਨੇ। ਭਾਰਤੀ ਸਟੇਟ ਬੈਂਕ ਨੇ ਆਪਣੇ ਸਾਰੇ ਗਾਹਕਾਂ ਨੂੰ ਚੇਤਾਵਨੀ ਜਾਰੀ ਕੀਤੀ ਹੈ। ਬੈਂਕ ਨੇ ਕਿਹਾ ਹੈ ਕਿ ਘੁਟਾਲੇਬਾਜ਼ ਗਾਹਕਾਂ ਨੂੰ S B I reward points ਦਾ ਲਾਲਚ ਦੇ ਕੇ ਆਪਣਾ ਸ਼ਿਕਾਰ ਬਣਾ ਰਹੇ ਨੇ। ਇਸ ਲਈ ਬੈਂਕ ਨੇ ਕਿਸੇ ਵੀ ਲਿੰਕ ਨੂੰ ਖੋਲ੍ਹਣ ਅਤੇ ਫਾਈਲ ਨੂੰ ਡਾਊਨਲੋਡ ਕਰਨ ਤੇ ਪਾਬੰਦੀ ਲਗਾ ਦਿੱਤੀ ਹੈ। ਜੇਕਰ ਤੁਸੀਂ Swiggy H D F C bank credit card ਦੇ ਉਪਭੋਗਤਾ ਹੋ ਤਾਂ ਤੁਹਾਡੇ ਲਈ ਖੁਸ਼ਖਬਰੀ ਹੈ। ਹੁਣ ਹੁਣ ਇਸ ਕ੍ਰੈਡਿਟ ਕਾਰਡ ਦੇ ਕੈਸ਼ਬੈਕ ਢਾਂਚੇ ਨੂੰ ਸੋਧਿਆ ਗਿਆ। ਇਹ ਬਦਲਾਅ ਇੱਕੀ ਜੂਨ ਦੋ ਹਜ਼ਾਰ ਚੌਵੀ ਤੋਂ ਲਾਗੂ ਹੋਣਗੇ। ਭਾਰਤ ਸੰਚਾਰ ਨਿਗਮ ਲਿਮਟਿਡ ਨੇ ਆਪਣੇ ਇੱਕ ਬ੍ਰੌਡਬੈਂਡ ਪਲਾਨ ਦੀ ਸਪੀਡ ਅਤੇ ਡਾਟਾ ਲਾਭਾਂ ਦੇ ਵਿੱਚ ਇੱਕ ਵੱਡਾ ਬਦਲਾਅ ਕੀਤਾ ਹੈ। ਕੰਪਨੀ ਦਾ ਇਹ ਪੈਕ ਪੰਜ ਸੌ ਨੜਿਨਵੇਂ ਰੁਪਏ ਵਾਲਾ ਬ੍ਰੌਡਬੈਂਡ ਪਲਾਨ ਇੱਕ ਬਜਟ ਪਲਾਨ ਹੈ ਅਤੇ ਹੁਣ ਇਸ ਦੇ ਅਪਗ੍ਰੇਡ ਹੋਣ ਦੇ ਨਾਲ ਗਾਹਕਾਂ ਨੂੰ ਨਵੀਆਂ ਸਹੂਲਤਾਂ ਤੇ ਹੋਰ ਲਾਭ ਦਿੱਤੇ ਜਾਣਗੇ। ਭਾਰਤੀ ਸਰਾਫਾ ਬਾਜ਼ਾਰ ਦੇ ਵਿੱਚ ਅੱਜ ਚਾਂਦੀ ਦੀ ਕੀਮਤ 'ਚ ਉਛਾਲ ਦੇਖਣ ਨੂੰ ਮਿਲਿਆ। ਚੌਵੀ ਕੈਰਟ ਸੋਨੇ ਦੀ ਕੀਮਤ ਬਹੱਤਰ ਹਜ਼ਾਰ ਰੁਪਏ ਪ੍ਰਤੀ ਦਸ ਗ੍ਰਾਮ ਹੈ, ਜਦਕਿ ਚਾਂਦੀ ਬਾਨਵੇਂ ਹਜ਼ਾਰ ਰੁਪਏ ਪ੍ਰਤੀ ਕਿਲੋ ਤੋਂ ਵੱਧ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।